ਕੁਝ ਅਣਸੁਣੇ ਜਜ਼ਬਾਤ, ਕੁਝ ਅਣਸੁਣੇ ਕਿੱਸੇ। ਅਸਾਂ ਤਾਂ ਜੋਬਨ ਰੁੱਤੇ ਮਰਨਾ, ਜੋਬਨ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਜਾਂ ਤਾਰਾ। ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਜੀ ਹਾਂ, ਇਹ ਸਤਰਾਂ ਨੇ Shiv ਕੁਮਾਰ ਬਟਾਲਵੀ ਦੀਆਂ। ਤੇ ਅਣਸੁਣੇ ਕਿੱਸੇ, ਅਣਸੁਣੇ ਜਜ਼ਬਾਤਾਂ ਦੇ ਵਿੱਚ ਅੱਜ ਮੈਂ ਕਿਰਨਪ੍ਰੀਤ ਰੂਪਰਾਏ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ Shiv ਕੁਮਾਰ ਬਟਾਲਵੀ ਦੀ ਜ਼ਿੰਦਗੀ ਦੇ ਕੁਝ ਅਣਸੁਣੇ ਕਿੱਸੇ, ਕੁਝ ਅਣਸੁਣੇ ਪਹਿਲੂਆਂ ਨੂੰ ਲੈ ਕੇ ਰੂਬਰੂ ਹੋ ਰਹੀ ਹਾਂ। Shiv ਕੁਮਾਰ ਬਟਾਲਵੀ ਇੱਕ ਐਦਾਂ ਦਾ ਨਾਮ ਹੈ ਜਿਸ ਨੂੰ ਹਰ ਉਹ ਸ਼ਖਸ ਜਾਣਦਾ ਹੋਵੇਗਾ ਜਿਸ ਨੂੰ ਪੋਇਟਰੀ, ਜਿਸ ਨੂੰ ਗਜ਼ਲ ਸੁਣਨ ਦਾ ਬਹੁਤ ਸ਼ੌਕ ਹੋਵੇ। ਪੰਜਾਬੀ ਇਤਿਹਾਸ ਵਿੱਚ ਉਹਨਾਂ ਦਾ ਨਾਮ ਹੈ ਜਿਹੜਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ ਹੈ। Shiv ਕੁਮਾਰ ਬਟਾਲਵੀ ਦੇ ਗੀਤਾਂ ਦੇ ਵਿੱਚ ਬਿਰਹਾ ਦੀ ਪੀੜਾ ਇਸ ਕਦਰ ਸੀ ਕਿ ਉਸ ਦੌਰ ਦੀ ਪ੍ਰਸਿੱਧ ਕਵਿਤਰੀ ਅੰਮ੍ਰਿਤਾ ਪ੍ਰੀਤਮ ਨੇ ਉਹਨਾਂ ਨੂੰ ਬਿਰਹਾ ਦਾ ਸੁਲਤਾਨ ਨਾਮ ਦੇ ਦਿੱਤਾ। ਬਿਰਹਾ ਦਾ ਮਤਲਬ ਜੁਦਾਈ, ਜੁਦਾਈ ਦੇ ਸੁਲਤਾਨ ਸਨ Shiv ਕੁਮਾਰ ਬਟਾਲਵੀ। Shiv ਕੁਮਾਰ ਬਟਾਲਵੀ ਯਾਨੀ ਕਿ ਪੰਜਾਬ ਦਾ ਉਹ ਸ਼ਾਇਰ ਜਿਸ ਦੇ ਗੀਤ ਹਿੰਦੀ ਵਿੱਚ ਭਾਵੇਂ ਨਹੀਂ ਆਏ ਪਰ ਫਿਰ ਵੀ ਬਹੁਤ ਲੋਕਪ੍ਰਿਯ ਹੋਏ। ਉਹਨਾਂ ਨੇ ਜੋ ਗੀਤ ਆਪਣੀ ਗੁੰਮ ਹੋਈ ਮਹਿਬੂਬਾ ਦੇ ਲਈ ਬਤੌਰ ਇਸ਼ਤਿਹਾਰ ਲਿਖਿਆ ਸੀ, ਜਦੋਂ ਫਿਲਮਾਂ ਤੱਕ ਪਹੁੰਚਿਆ ਤਾਂ ਮੰਨੋ ਹਰ ਕੋਈ ਹੈ ਜਿਹੜਾ ਉਹਨਾਂ ਦੀ ਮਹਿਬੂਬਾ ਨੂੰ ਲੱਭਣ ਦੀ ਫਿਰਾਕ ਦੇ ਵਿੱਚ ਸੀ। ਜੀ ਹਾਂ, ਉਹਨਾਂ ਨੇ ਲਿਖਿਆ ਸੀ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਗੁੰਮ ਹੈ। Shiv ਕੁਮਾਰ ਬਟਾਲਵੀ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਪੰਜਾਬ ਦੇ ਸਿਆਲਕੋਟ ਦੇ ਵਿੱਚ ਪੈਦਾ ਹੋਏ ਸੀ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। Shiv ਕੁਮਾਰ ਬਟਾਲਵੀ ਦੇ ਪਿਤਾ ਇੱਕ ਤਹਿਸੀਲਦਾਰ ਸਨ, ਪਰ Shiv ਸ਼ਾਇਰ ਹੋ ਗਏ। ਇਹ ਗੱਲ ਉਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਕਿਸ ਤਰੀਕੇ ਨਾਲ ਉਹ ਸ਼ਾਇਰ ਬਣ ਗਏ। ਦੇਸ਼ ਵੰਡਿਆ ਤਾਂ Shiv ਹਿੰਦੁਸਤਾਨ ਆ ਗਏ। ਇੱਥੇ ਆ ਕੇ ਉਹ ਗੁਰਦਾਸਪੁਰ ਦੇ ਵਿੱਚ ਵਸ ਗਏ। Shiv ਦੀ ਸ਼ਾਇਦ ਕਿਸਮਤ ਵਿੱਚ ਸੀ ਕਿ ਉਹ ਇੱਕ ਕਵੀ ਬਣਨਗੇ, ਇਸ ਲਈ ਬਚਪਨ ਤੋਂ ਹੀ ਨਦੀ, ਪੇੜ, ਸੰਗੀਤ ਦੇ ਸਕੂਨ ਵਿੱਚ ਹੀ ਉਹਨਾਂ ਨੂੰ ਆਪਣਾ ਬਹੁਤ ਹੀ ਜ਼ਿਆਦਾ ਆਨੰਦ ਮਿਲਦਾ ਸੀ। ਸਿਆਲਕੋਟ ਵਿੱਚ ਪੈਦਾ ਹੋਏ Shiv ਗੁਰਦਾਸਪੁਰ, ਬਟਾਲਾ, ਕਾਦੀਆਂ, ਬੈਜਨਾਥ ਹੁੰਦੇ ਹੋਏ ਨਾਭਾ ਪਹੁੰਚੇ, ਪਰ ਉਹਨਾਂ ਨੇ ਆਪਣੇ ਨਾਮ ਦੇ ਵਿੱਚ ਬਟਾਲਵੀ ਜੋੜੇ ਰੱਖਿਆ ਤੇ ਬਟਾਲਾ ਨੂੰ ਤਾਂ ਉਮਰ ਖੁਦ ਦੇ ਨਾਲ ਜੋੜ ਲਿਆ। ਜੀ ਹਾਂ, ਉਹ ਬਟਾਲਾ ਤੋਂ ਬਿਲੋਂਗ ਕਰਦੇ ਸਨ ਅਤੇ Shiv ਕੁਮਾਰ ਬਟਾਲਵੀ ਉਹਨਾਂ ਨੇ ਬਟਾਲੇ ਨੂੰ ਹੀ ਆਪਣੇ ਨਾਲ ਹਮੇਸ਼ਾ ਜੋੜੀ ਰੱਖਿਆ, ਚਾਹੇ ਉਹ ਅਲੱਗ-ਅਲੱਗ ਥਾਵਾਂ ਤੇ ਗਏ, ਅਲੱਗ-ਅਲੱਗ ਥਾਵਾਂ ਤੇ ਰਹੇ।
ਪਿੰਡ ਵਿੱਚ ਪਨਪਨ ਵਾਲੀ ਕਿਸੇ ਸਿੱਧੀ ਸਾਦੀ ਕਹਾਣੀ ਦੀ ਤਰ੍ਹਾਂ Shiv ਨੂੰ ਵੀ ਮੇਲੇ ਦੇ ਵਿੱਚ ਇੱਕ ਲੜਕੀ ਨਾਲ ਮੁਹੱਬਤ ਹੋ ਗਈ। ਜੀ ਹਾਂ, ਅਸੀਂ ਅਕਸਰ ਇਹਨਾਂ ਕਿੱਸੇ ਕਹਾਣੀਆਂ ਦੇ ਵਿੱਚ ਸੁਣਦੇ ਹਾਂ ਕਿ ਮੇਲੇ ਦੇ ਵਿੱਚ ਕਿਸੇ ਮੁੰਡੇ ਨੂੰ ਕੁੜੀ ਨਾਲ ਮੁਹੱਬਤ ਹੋ ਜਾਂਦੀ ਹੈ, ਪਰ Shiv Kumar Batalvi ਜੋ ਕਿ ਇੱਕ ਸ਼ਾਇਰ ਸਨ, ਉਹਨਾਂ ਦੇ ਨਾਲ ਇਹ ਬਿਲਕੁਲ ਸੱਚ ਹੋਇਆ। ਜਦ ਉਹ ਲੜਕੀ ਨਜ਼ਰਾਂ ਤੋਂ ਓਝਲ ਹੋ ਗਈ ਤਾਂ ਉਹਨਾਂ ਨੇ ਇੱਕ ਗੀਤ ਲਿਖ ਲਿਆ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ ਗੁੰਮ ਹੈ, ਉਹ ਸਾਤ ਮੁਰਾਦੀ ਸੋਹਣੀ ਫੱਬਤ ਗੁੰਮ ਹੈ ਗੁੰਮ ਹੈ। ਉਹ ਸੂਰਤ ਹੀ ਉਸਦੀ ਪਰੀਆਂ ਵਰਗੀ, ਸੀਰਤ ਦੀ ਉਹ ਮਰੀਅਮ ਲੱਗਦੀ, ਹੱਸਦੀ ਐ ਤਾਂ ਫੁੱਲ ਝੜਦੇ ਨੇ, ਤੁਰਦੀ ਐ ਤਾਂ ਗਜ਼ਲ ਹੈ ਲੱਗਦੀ। ਇਹਨਾਂ ਅਲਫਾਜ਼ਾਂ ਤੋਂ ਸ਼ਾਇਦ ਹੁਣ ਹਰ ਕੋਈ ਇਸ ਕਰਕੇ ਵੀ ਜਾਣੂ ਹੋ ਚੁੱਕਿਆ ਹੋਵੇਗਾ ਕਿਉਂਕਿ ਮੌਜੂਦਾ ਜਿਹੜੀ ਮੂਵੀ ਆਈ ਸੀ ਦਲਜੀਤ ਸਿੰਘ ਦੀ, ਦਲਜੀਤ ਦੋਸਾਂਝ ਦੀ, ਉਸ ਵਿੱਚ ਉਹਨਾਂ ਨੇ Shiv Kumar ਦੇ ਇਹਨਾਂ ਅਲਫਾਜ਼ਾਂ ਨੂੰ ਆਪਣੀ ਸਿੰਗਿੰਗ ਦੀ ਆਵਾਜ਼ ਦਿੱਤੀ। ਆਪਣੀ ਆਵਾਜ਼ ਦੇ ਨਾਲ ਉਹਨਾਂ ਨੇ Shiv Kumar Batalvi ਦੇ ਇਸ ਗੀਤ ਨੂੰ ਇੱਕ ਵਾਰ ਫਿਰ ਤੋਂ ਲੋਕਾਂ ਦੇ ਰੂਬਰੂ ਕਰਵਾ ਦਿੱਤਾ। ਲੜਕਪਨ ਦਾ ਇਹ ਪਿਆਰ ਖਤਮ ਹੋ ਗਿਆ ਜਦ ਬਿਮਾਰੀ ਦੇ ਵਿੱਚ ਹੀ ਉਸ ਲੜਕੀ ਦੀ ਮੌਤ ਹੋ ਗਈ। ਇਸ ਤੋਂ ਬਾਅਦ ਵੱਡੇ ਹੁੰਦੇ ਹੋਏ Shiv ਦੇ ਦਿਲ ਦੇ ਵਿੱਚ ਫਿਰ ਇੱਕ ਕੁੜੀ ਨੇ ਆਪਣੀ ਜਗ੍ਹਾ ਬਣਾ ਲਈ। ਹਾਲਾਂਕਿ ਉਸ ਲੜਕੀ ਦੇ ਬਾਰੇ ਵਿੱਚ ਕਿਹਾ ਜਾਂਦਾ ਹੈ ਕਿ ਉਹ ਗੁਰਬਖਸ਼ ਸਿੰਘ ਦੀ ਤਿੰਨ ਬੇਟੀਆਂ ਦੇ ਵਿੱਚੋਂ ਇੱਕ ਸੀ, ਪਰ ਉਹ ਲੜਕੀ ਕਿਹੜੀ ਸੀ ਇਸ ਬਾਰੇ ਕੋਈ ਵੀ ਅਧਿਕਾਰਿਕ ਰੂਪ ਦੇ ਨਾਲ ਅੱਜ ਤੱਕ ਪਤਾ ਨਹੀਂ ਲੱਗਿਆ ਅਤੇ ਉਹ ਖੁਦ ਹੀ ਕਦੇ ਲੋਕਾਂ ਦੇ ਸਾਹਮਣੇ ਨਹੀਂ ਆਈ। ਜੀ ਹਾਂ, ਇਸ ਤਰੀਕੇ ਦੀ ਮੁਹੱਬਤ ਸੀ Shiv Kumar Batalvi ਦੀ। ਉਸ ਲੜਕੀ ਦੇ ਲਈ Shiv ਨੇ ਲਿਖਿਆ ਸੀ, ਮਾਏ ਨੀ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਚੂਰੀ ਕੁੱਟਾਂ ਤਾਂ ਉਹ ਖਾਂਦਾ ਨਹੀਂ, ਵੇ ਅਸੀਂ ਦਿਲ ਦਾ ਮਾਸ ਖਵਾਇਆ। ਇੱਕ ਉਡਾਰੀ ਅਜਿਹੀ ਮਾਰੀ, ਇੱਕ ਉਡਾਰੀ ਅਜਿਹੀ ਮਾਰੀ, ਉਹ ਮੁੜ ਵਤਨੀ ਨਾ ਆਇਆ, ਉਹ ਮਾਏ ਨੀ ਮੈਂ ਇੱਕ ਸ਼ਿਕਰਾ ਯਾਰ ਮਨਾਇਆ। ਇਸ ਮਾਏ ਨੀ ਮਾਏ ਜਿਹੜੀ ਕਹਾਣੀ ਸੀ, ਪੋਇਟਰੀ ਸੀ, ਉਸ ਤੋਂ ਬਾਅਦ ਉਹਨਾਂ ਨੇ ਡੈਡੀਕੇਟ ਕੀਤੀ ਸੀ ਆਪਣੀ ਉਸ ਮਹਿਬੂਬਾ ਨੂੰ ਜੋ ਵਤਨੋਂ ਪਾਰ ਚਲੀ ਗਈ। ਸ਼ਿਕਰਾ ਇੱਕ ਪੰਛੀ ਦਾ ਨਾਮ ਹੁੰਦਾ ਹੈ। ਅਜਿਹਾ ਪੰਛੀ ਜੋ ਦੂਰ ਹੀ ਆਪਣੀ ਸ਼ਿਕਾਰ ਨੂੰ ਵੇਖਣ ਦੇ ਲਈ ਉਸ ਦਾ ਮਾਸ ਨੋਚ ਕੇ ਲੈ ਕੇ ਉੱਡ ਜਾਂਦਾ ਹੈ। Shiv ਨੇ ਆਪਣੀ ਪ੍ਰੇਮਿਕਾ ਨੂੰ ਸ਼ਿਕਰਾ ਕਿਹਾ। ਦਰਅਸਲ Shiv ਦੇ ਦਿਲ ਵਿੱਚ ਜਿਸ ਲੜਕੀ ਨੇ ਜਗ੍ਹਾ ਬਣਾਈ ਸੀ, ਉਹ ਵਿਆਹ ਕਰਕੇ ਵਿਦੇਸ਼ ਚਲੀ ਗਈ ਅਤੇ Shiv ਨੂੰ ਹਮੇਸ਼ਾ ਲਈ ਛੱਡ ਗਈ।
ਉਹਨਾਂ ਦੇ ਜਾਣ ਤੋਂ ਬਾਅਦ Shiv ਇੱਕ ਦਿਨ ਅੰਮ੍ਰਿਤਾ ਦੇ ਘਰ ਪਹੁੰਚੇ ਅਤੇ ਉਹਨਾਂ ਨੇ ਕਿਹਾ, ਦੀਦੀ ਤੁਸੀਂ ਸੁਣਿਆ ਕੀ ਹੋਇਆ? ਜਦ ਅੰਮ੍ਰਿਤਾ ਨੇ ਪੁੱਛਿਆ ਕਿ ਕੀ ਹੋਇਆ ਤਾਂ Shiv ਨੇ ਕਿਹਾ ਕਿ ਜੋ ਲੜਕੀ ਮੈਨੂੰ ਇੰਨੀਆਂ ਪਿਆਰੀਆਂ ਗੱਲਾਂ ਕਰਦੀ ਸੀ, ਮੈਨੂੰ ਛੱਡ ਕੇ ਚਲੀ ਗਈ, ਉਸਨੇ ਵਿਦੇਸ਼ ਜਾ ਕੇ ਵਿਆਹ ਕਰ ਲਿਆ। ਤਦ ਅੰਮ੍ਰਿਤਾ ਨੇ ਸਮਝਾਇਆ ਕਿ ਲੋਕ ਐਦਾਂ ਦੇ ਹੀ ਹੁੰਦੇ ਨੇ। ਉਸ ਲੜਕੀ ਦੇ ਜਾਣ ਤੋਂ ਬਾਅਦ Shiv ਇੱਕ ਦਿਨ ਅੰਮ੍ਰਿਤਾ ਦੇ ਘਰ ਪਹੁੰਚੇ ਅਤੇ ਉਹਨਾਂ ਨੇ ਕਿਹਾ, ਦੀਦੀ ਤੁਸੀਂ ਸੁਣਿਆ ਕੀ ਹੋਇਆ? ਜਦ ਅੰਮ੍ਰਿਤਾ ਨੇ ਪੁੱਛਿਆ ਕੀ ਹੋਇਆ ਤਾਂ Shiv ਨੇ ਦੱਸਿਆ ਕਿ ਜਿਹੜੀ ਲੜਕੀ ਉਹਨਾਂ ਨੂੰ ਇੰਨੀ ਮੁਹੱਬਤ ਕਰਦੀ ਸੀ, ਬਹੁਤ ਪਿਆਰ ਭਰੀਆਂ ਗੱਲਾਂ ਕਰਦੀ ਸੀ, ਉਹ ਉਹਨਾਂ ਨੂੰ ਛੱਡ ਕੇ ਚਲੀ ਗਈ ਅਤੇ ਉਸਨੇ ਵਿਦੇਸ਼ ਜਾ ਕੇ ਵਿਆਹ ਕਰਵਾ ਲਿਆ। ਤਾਂ ਅੰਮ੍ਰਿਤਾ ਨੇ ਕਿਹਾ ਕਿ ਲੋਕ ਇਸੇ ਤਰ੍ਹਾਂ ਹੀ ਹੁੰਦੇ ਨੇ, ਲੋਕ ਐਦਾਂ ਹੀ ਕਰਦੇ ਨੇ। ਪਰ Shiv ਦੇ ਦਿਲ ਨੇ ਇਹ ਗੱਲ ਨਹੀਂ ਮੰਨੀ ਅਤੇ ਉਹ ਤਾਂ ਉਮਰ ਉਸੇ ਦੇ ਗਮ ਦੇ ਵਿੱਚ ਲਿਖਦੇ ਰਹੇ। ਸ਼ਾਇਦ ਇਹੀ ਗਮ ਰਿਹਾ ਹੋਵੇਗਾ ਕਿ ਉਹਨਾਂ ਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ, ਪਰ ਗਾਉਂਦੇ ਬਹੁਤ ਵਧੀਆ ਸੀ। ਜੇ ਗੱਲ ਕਰੀਏ ਅੱਜ ਦੀ ਤਾਂ Shiv ਦੇ YouTube ਤੇ ਅੱਜ ਵੀ ਕਈ ਗੀਤ ਨੇ ਜੋ ਕਿ ਉਹਨਾਂ ਦੀ ਆਵਾਜ਼ ਵਿੱਚ ਮੌਜੂਦ ਨੇ। ਸੂਤਰਾਂ ਦੇ ਮੁਤਾਬਿਕ ਜਿਨ੍ਹਾਂ ਲੇਖਕਾਂ ਕਵੀਆਂ ਦੇ ਅੱਗੇ ਕੁਮਾਰ ਆਦਿ ਵਰਗੇ ਉਪਨਾਮ ਹੋਵੇ ਤਾਂ ਪਾਕਿਸਤਾਨ ਦੇ ਵਿੱਚ ਹੀ ਉਹਨਾਂ ਨੂੰ ਸਿਲੇਬਸ ਵਿੱਚ ਪੜ੍ਹਾਇਆ ਨਹੀਂ ਜਾਂਦਾ, ਪਰ Shiv ਪਾਕਿਸਤਾਨ ਦੇ ਵਿੱਚ ਛਪੇ ਬਹੁਤ ਨੇ, ਲੋਕਾਂ ਨੇ ਉਹਨਾਂ ਦੇ ਕੁੱਲੀਆਤ ਤੱਕ ਕੱਢ ਦਿੱਤੇ। ਜੀ ਹਾਂ, Shiv ਦੀ ਲੂਨਾ ਤੋਂ ਲੈ ਕੇ ਬਾਕੀ ਕਾਵਿ ਸੰਗ੍ਰਹਿ ਤੱਕ ਲੋਕਪ੍ਰਿਯ ਤੌਰ ਤੇ ਉਹਨਾਂ ਦਾ ਕੋਈ ਵੀ ਕੰਮ ਹੈ ਹਿੰਦੀ ਭਾਸ਼ਾ ਦੇ ਵਿੱਚ ਨਹੀਂ ਆਇਆ, ਪਰ ਸਮੇਂ ਦੇ ਨਾਲ Shiv ਤੇਜ਼ੀ ਨਾਲ ਹਿੰਦੀ ਭਾਸ਼ਾ ਦੇ ਲੋਕਾਂ ਦੇ ਵਿੱਚ ਵੀ ਬਹੁਤ ਲੋਕਪ੍ਰਿਯ ਹੋ ਗਏ। ਉਹਨਾਂ ਦੇ ਲੇਖ ਲਿਖੇ ਹੋਏ ਆ ਜਿਹੜੇ ਗੀਤ ਨੇ ਉਹ ਫਿਲਮਾਂ ਦੇ ਵਿੱਚ ਵੀ ਆਏ ਅਤੇ ਬਹੁਤ ਹੀ ਜ਼ਿਆਦਾ ਲੋਕਪ੍ਰਿਯ ਹੋਏ। ਇੱਕ ਕੁੜੀ ਜਿਹਦਾ ਨਾਮ ਮੁਹੱਬਤ ਤੋਂ ਲੈ ਕੇ ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ, ਜੋ ਕਿ ਬਹੁਤ ਹੀ ਪ੍ਰਸਿੱਧ Song ਹੈ, ਇਹ ਵੀ ਫਿਲਮਾਂ ਦੇ ਵਿੱਚ, ਵੱਡੀਆਂ ਫਿਲਮਾਂ ਦੇ ਵਿੱਚ ਇਹ ਗਾਣੇ ਸਾਨੂੰ ਵੱਡੇ ਸਿੰਗਰਾਂ ਦੀਆਂ ਆਵਾਜ਼ਾਂ ਦੇ ਵਿੱਚ ਸੁਣਨ ਨੂੰ ਮਿਲਦੇ ਨੇ। Shiv ਨੂੰ ਮਰਨ ਦੀ ਬਹੁਤ ਜਲਦੀ ਸੀ, ਉਹ ਜਵਾਨੀ ਦੇ ਵਿੱਚ ਹੀ ਚਲੇ ਜਾਣਾ ਚਾਹੁੰਦੇ ਸੀ। ਉਹਨਾਂ ਨੂੰ ਸ਼ਾਇਦ ਜ਼ਿੰਦਗੀ ਤੋਂ ਕੋਈ ਨਾਰਾਜ਼ਗੀ ਸੀ ਜਾਂ ਜ਼ਿੰਦਗੀ ਜੀਣਾ ਨਹੀਂ ਚਾਹੁੰਦੇ ਸੀ। ਉਹਨਾਂ ਦਾ ਕਹਿਣਾ ਸੀ ਕਿ ਜਵਾਨੀ ਦੇ ਵਿੱਚ ਜੋ ਵੀ ਮਰਦਾ ਹੈ ਉਹ ਜਾਂ ਤਾਂ ਫੁੱਲ ਬਣ ਜਾਂਦਾ ਹੈ ਜਾਂ ਫਿਰ ਤਾਰਾ ਬਣ ਜਾਂਦਾ ਹੈ। ਜਵਾਨੀ ਦੇ ਵਿੱਚ ਜਾਂ ਤਾਂ ਆਸ਼ਿਕ ਮਰਦੇ ਨੇ ਜਾਂ ਫਿਰ ਉਹ ਮਰਦੇ ਨੇ ਜੋ ਬਹੁਤ ਹੀ ਕਰਮਾਂ ਵਾਲੇ ਹੁੰਦੇ ਨੇ।
ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਇੱਕ ਪੋਇਟਰੀ ਵੀ ਲਿਖੀ ਸੀ, ਜਿਸ ਵਿੱਚ ਉਹ ਲਿਖਦੇ ਸਨ, ਅਸਾਂ ਤਾਂ ਜੋਬਨ ਰੁੱਤੇ ਮਰਨਾ, ਜੋਬਨ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਮੁਹੱਬਤ ਕਰਨ ਵਾਲੇ ਲੋਕ ਸੱਚੇ ਹੁੰਦੇ ਨੇ ਅਤੇ ਸੱਚੇ ਲੋਕਾਂ ਦੀ ਈਸ਼ਵਰ ਵੀ ਸੁਣਦਾ ਹੈ। ਤੇ ਸੱਚ Shiv ਜਵਾਨੀ ਦੇ ਵਿੱਚ ਹੀ ਆਪਣਾ ਬਿਰਹਾ ਸੰਸਾਰ ਨੂੰ ਦੇ ਗਏ। ਸਿਰਫ ਪੈਂਤੀ ਸਾਲ ਦੀ ਉਮਰ ਵਿੱਚ ਹੀ Shiv ਦੁਨੀਆ ਨੂੰ ਛੱਡ ਗਏ। ਉਹਨਾਂ ਦੀਆਂ ਕੁਝ ਤਸਵੀਰਾਂ ਨੇ ਇੰਟਰਨੈਟ ਤੇ ਅੱਜ ਵੀ ਮੌਜੂਦ ਨੇ ਅਤੇ ਉਹਨਾਂ ਦੇ ਚਿਹਰੇ ਦੀ ਮਾਸੂਮੀਅਤ ਦਾ ਅੰਦਾਜ਼ਾ ਹੀ ਉਹਨਾਂ ਦੀਆਂ ਤਸਵੀਰਾਂ ਨੂੰ ਵੇਖ ਕੇ ਲਗਾਇਆ ਜਾ ਸਕਦਾ ਹੈ। ਉਹਨਾਂ ਦੇ ਚਿਹਰੇ ਤੇ ਇੱਕ ਰੂਹਾਨੀ ਨੂਰ ਸੀ, ਉਹਨਾਂ ਦੇ ਚਿਹਰੇ ਤੇ ਇੱਕ ਸ਼ਾਂਤੀ ਵੀ ਸੀ ਅਤੇ ਕੁਝ ਬੇਚੈਨੀ ਵੀ ਸੀ। ਉਹਨਾਂ ਦੇ ਅਲਫਾਜ਼ ਜਦ ਵੀ ਮੂੰਹੋਂ ਨਿਕਲਦੇ ਸੀ, ਉਹ ਇੱਕ ਸ਼ਾਇਰੀ ਹੀ ਲੱਗਦੇ ਸਨ। ਉਹਨਾਂ ਦੀ ਆਵਾਜ਼ ਦੇ ਵਿੱਚ ਬਹੁਤ ਹੀ ਦਰਦ, ਬਹੁਤ ਹੀ ਬਿਰਹਾ, ਪਰ ਬਹੁਤ ਹੀ ਪਿਆਰ ਵੀ ਸੀ। ਜੇ ਗੱਲ ਕਰੀਏ ਅੱਜ ਦੇ ਲੇਖਕਾਂ ਦੀ, ਤਾਂ ਅੱਜ ਬਹੁਤ ਸਾਰੇ ਅਜਿਹੇ ਲੇਖਕ ਨੇ ਜੋ ਹੁਣ ਵੀ ਹੈ Shiv ਕੁਮਾਰ ਬਟਾਲਵੀ ਦੀਆਂ ਗਜ਼ਲਾਂ ਤੋਂ ਪ੍ਰੇਰਿਤ ਹੁੰਦੇ ਨੇ। ਉਹਨਾਂ ਦੀ ਪੋਇਟਰੀ ਪੜ੍ਹੇ ਬਿਨਾਂ ਕੋਈ ਵੀ ਇਸ ਲਾਈਨ ਦੇ ਵਿੱਚ ਜਿਹੜਾ ਕਦਮ ਨਹੀਂ ਰੱਖਦਾ। ਹਰ ਇੱਕ ਜੋ ਵੀ ਸ਼ਾਇਰ ਹੈ, ਕੋਈ ਵੱਡਾ ਸ਼ਾਇਰ ਹੋਵੇ, ਛੋਟਾ ਹੋਵੇ, ਕੋਈ ਸਿੰਗਰ ਹੋਵੇ, ਉਹਨਾਂ ਦੀ ਪੋਇਟਰੀ ਤੋਂ ਆ ਜਿਹੜੀ ਉਹਨਾਂ ਦੀਆਂ ਗਜ਼ਲਾਂ ਤੋਂ ਹਰ ਕੋਈ ਹੈ ਇੱਕ ਨਾ ਇੱਕ ਵਾਰ ਜ਼ਰੂਰ ਜਾਣੂ ਹੁੰਦਾ ਹੈ। ਸੋ ਬਿਰਹਾ ਦੇ ਸੁਲਤਾਨ ਤੋਂ ਇਲਾਵਾ ਹੋਰ ਵੀ ਕਈ ਨਾਵਾਂ ਨਾਲ ਜਾਣੇ ਜਾਂਦੇ ਸਨ Shiv ਕੁਮਾਰ ਬਟਾਲਵੀ। ਉਹਨਾਂ ਦੀਆਂ ਕੁਝ ਕਈਆਂ ਗੱਲਾਂ ਜੋ ਅੱਜ ਵੀ ਹੈ ਜਿਹੜੀਆਂ ਸੋਸ਼ਲ ਮੀਡੀਆ ਤੇ ਮੌਜੂਦ ਨੇ। ਉਹ ਕਹਿੰਦੇ ਸਨ ਕਿ ਜ਼ਿੰਦਗੀ ਇੱਕ ਸਲੋ ਸੁਸਾਈਡ ਹੈ ਅਤੇ ਇਨਸਾਨ ਹਰ ਰੋਜ਼ ਤਿਲ ਤਿਲ ਮਰ ਰਿਹਾ। ਉਹਨਾਂ ਨੂੰ ਆਪਣੀ ਜ਼ਿੰਦਗੀ 'ਤੇ ਕੋਈ ਸ਼ਿਕਵਾ ਨਹੀਂ ਸੀ, ਕੋਈ ਵੀ ਸ਼ਿਕਾਇਤ ਨਹੀਂ ਸੀ ਔਰ ਨਾ ਹੀ ਉਹ ਕਿਸੇ ਨਾਲ ਕੋਈ ਗਿਲਾ ਕਰਨਾ ਚਾਹੁੰਦੇ ਸਨ। ਬਸ ਉਹ ਚਾਹੁੰਦੇ ਸਨ ਕਿ ਉਹ ਇਸ ਦੁਨੀਆ ਤੋਂ ਚਲੇ ਜਾਣ। ਕੀ ਸੀ ਉਹਨਾਂ ਦੀ ਮਜਬੂਰੀ, ਕੀ ਸੀ ਉਹਨਾਂ ਦੇ ਜ਼ਿਹਨ ਵਿੱਚ? ਇਹ ਤਾਂ ਕੁਝ ਰੂਹਾਨੀ ਰੂਹਾਂ ਹੀ ਨੇ ਜਾਂ ਵਿਸ਼ੇਸ਼ ਅਧਿਕਾਰ ਲੈ ਕੇ ਜੋ ਇਸ ਦੁਨੀਆ ਤੇ ਆਉਂਦੇ ਨੇ, ਸਿਰਫ ਉਹਨਾਂ ਨੂੰ ਹੀ ਪਤਾ ਹੁੰਦਾ ਹੈ। ਸੋ ਅਣਸੁਣੇ ਕਿੱਸੇ ਦੇ ਵਿੱਚ ਅਸੀਂ ਅੱਜ ਤੁਹਾਨੂੰ Shiv ਕੁਮਾਰ ਬਟਾਲਵੀ ਜੀ ਦਾ ਕਿੱਸਾ ਸੁਣਾਇਆ, ਜੋ ਕਿ ਪੰਜਾਬ ਦੇ ਇੱਕ ਮਸ਼ਹੂਰ ਗਾਇਕ ਸਨ ਔਰ ਜਿਨ੍ਹਾਂ ਦੀ ਨਾਮ ਹੈ ਉਹ ਅੱਜ ਹਰ ਇੱਕ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਗੂੰਜਦਾ ਹੈ। ਚਾਹੇ ਉਹਨਾਂ ਦੀ ਉਮਰ ਬਹੁਤ ਛੋਟੀ ਸੀ, ਬਹੁਤ ਛੋਟੀ ਉਮਰ ਦੇ ਵਿੱਚ ਉਹ ਦੁਨੀਆ ਨੂੰ, ਇਸ ਫਾਨੀ ਦੁਨੀਆ ਨੂੰ ਆ ਜਿਹੜਾ ਅਲਵਿਦਾ ਕਹਿ ਗਏ, ਪਰ ਉਹ ਆਪਣਾ ਨਾਮ ਇਸ ਤਰੀਕੇ ਨਾਲ ਅਮਿੱਟ ਛਾਪ ਛੱਡ ਗਏ ਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਵੀ ਹੈ ਉਹਨਾਂ ਦੀ ਪੋਇਟਰੀ ਨੂੰ ਫੋਲੋ ਕਰਦੀ ਹੈ, ਉਹਨਾਂ ਦੀਆਂ ਗਜ਼ਲਾਂ ਸੁਣਨੀਆਂ ਪਸੰਦ ਕਰਦੀ ਹੈ।
ਸੋ ਅਣਸੁਣੇ ਕਿੱਸੇ ਦਾ ਅੱਜ ਦਾ ਇਹ ਐਪੀਸੋਡ ਤੁਹਾਨੂੰ ਕਿਸ ਤਰੀਕੇ ਦਾ ਲੱਗਿਆ, ਇਸ ਬਾਰੇ ਸਾਡੇ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਕੋਈ ਹੋਰ ਕਿੱਸਾ ਹੈ ਜਿਹੜਾ ਸੁਣਨਾ ਚਾਹੁੰਦੇ ਹੋ, ਇਸ ਬਾਰੇ ਵੀ ਸਾਡੇ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਮੈਨੂੰ ਯਾਨੀ ਕਿ ਕਿਰਨਪ੍ਰੀਤ ਨੂੰ ਦਿਓ ਇਜਾਜ਼ਤ। ਅਣਸੁਣੇ ਕਿੱਸੇ ਦਾ ਹੋਰ ਐਪੀਸੋਡ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਵੇਖਦੇ ਰਹੋ ਅਣਸੁਣੇ ਜਜ਼ਬਾਤ, ਅਣਸੁਣੇ ਕਿੱਸੇ। For latest updates, like and follow our Facebook page S M Z News and don't forget to subscribe our YouTube channel and press the bell icon.